ਅੱਜ ਸਾਡਾ ਪੰਦਰਵਾਂ ਦਿਨ ਹੜਤਾਲ ਦਾ ਹੋ ਗਿਆ ਜੀ। ਨਗਰ ਨਿਗਮ, ਸੀਵਰੇਜ ਬੋਰਡ ਸਾਡੀ ਮੰਗਾਂ ਪ੍ਰਵਾਨ ਨਹੀਂ ਕਰਦੀ ਤਾਂ ਇਸ ਸੰਘਰਸ਼ ਨੂੰ ਤੇਜ਼ ਕਰਕੇ ਸੀਵਰੇਜ ਮੋਟਰਾਂ ਜਲਦ ਤੋਂ ਜਲਦ ਜਾਮ ਕੀਤੇ ਜਾਣਗੇ।
ਸੀਵਰਮੈਨ ਸਾਥੀ ਕੱਚੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਕੰਟਰੈਕਟ ਬੇਸ ਸਰਕਾਰੀ ਕਰਨ ਦੀ ਸਾਡੀਆਂ ਮੰਗਾਂ ਨੇ। ਸਾਡੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਪ੍ਰਵਾਨ ਨਹੀਂ ਕਰਦੀ ਨਗਰ ਨਿਗਮ ਬਠਿੰਡਾ ਦੁਆਰਾ, ਤਾਂ ਅਸੀਂ ਸੀਵਰੇਜ ਸਿਸਟਮ ਜਿੰਨਾ ਵੀ ਹੈ ਸਾਰਾ ਬੰਦ ਕਰਨ ਲਈ ਤਿਆਰ ਹੈ। ਸਕਿਆ ਤਾਂ ਨਗਰ ਨਿਗਮ ਦੇ ਡਿਪਟੀ ਮੇਅਰ ਤੇ ਕਮਿਸ਼ਨਰ ਸਾਹਿਬ ਦਾ ਅਸੀਂ ਪੁਤਲਾ ਫੂਕਾ ਫੂਕਣ ਲਈ ਵੀ ਤਿਆਰ ਹੈ।
ਪੰਦਰਾਂ ਵੀਹ ਸਾਲਾਂ ਤੋਂ ਇਹ ਕੱਚੇ ਸੀਵਰਮੈਨ ਚੱਲਦੇ ਆ ਰਹੇ ਨੇ ਤੇ ਅਸੀਂ ਆਪਣੀਆਂ ਮੰਗਾਂ ਪ੍ਰਤੀ ਬਹੁਤ ਪਰੇਸ਼ਾਨ ਹਾਂ ਸਰ। ਨਗਰ ਨਿਗਮ ਬਠਿੰਡਾ ਤੇ ਸਰਕਾਰਾਂ ਨਹੀਂ ਮੰਨਦੀਆਂ ਤਾਂ ਆਉਣ ਵਾਲਾ ਜੋ ਸਮਾਂ ਹੈ, ਉਹ ਮੋਟਰਾਂ ਜਾਮ ਕਰਾਂਗੇ ਤੇ ਸੀਵਰੇਜ ਸਿਸਟਮ ਟੋਟਲੀ ਬੰਦ ਕਰਾਂਗੇ।
ਮੇਰਾ ਨਾਮ ਗਜਰਾਜ ਚੌਹਾਨ ਬਠਿੰਡਾ ਤੇ ਮੈਂ ਸੀਵਰ ਵਰਕਰ ਯੂਨੀਅਨ ਦਾ ਪ੍ਰਧਾਨ ਹਾਂ ਜੀ। ਅੱਜ ਸਾਡਾ ਪੰਦਰਵਾਂ ਦਿਨ ਹੜਤਾਲ ਦਾ ਹੋ ਗਿਆ ਜੀ ਤੇ ਅੱਜ ਪੰਦਰਵੇਂ ਦਿਨ ਅਸੀਂ ਨਗਰ ਨਿਗਮ ਦੇ ਗੇਟ ਗੇਟ ਤੋਂ ਲੈ ਕੇ ਗੇਟ ਚੌਂਕ ਤੱਕ ਅਸੀਂ ਗੇਟ ਰੈਲੀ ਕਰਨੀ ਹੈ ਜੀ, ਰੋਸ ਮਾਰਚ ਕਰਨਾ ਹੈ। ਤੇ ਅੱਜ ਸਾਡੇ ਵਿਚਕਾਰ ਮਾਨਸਾ ਤੋਂ ਪ੍ਰਧਾਨ ਆਪਣੀ ਟੀਮ ਨੂੰ ਲੈ ਕੇ ਪਹੁੰਚੇ ਨੇ, ਬਰੇਟੇ ਤੋਂ ਪ੍ਰਧਾਨ ਆਪਣੀ ਟੀਮ ਨੂੰ ਲੈ ਕੇ ਪਹੁੰਚੇ ਨੇ ਤੇ ਫੀਲਡ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ ਵੀ ਸੀਵਰੇਜ ਬੋਰਡ ਤੋਂ ਇੱਥੇ ਪਹੁੰਚੇ ਨੇ। ਸਾਨੂੰ ਪੰਦਰਾਂ ਦਿਨ ਹੋ ਗਿਆ ਹੜਤਾਲ ਦੇ। ਮੇਨ ਕਾਰਨ ਆਹੀ ਹੈ, ਜਿਹੜੀ ਤੇਈ ਛੇ ਇੱਕੀ ਦੀ ਜਿਹੜੀ ਸਰਕਾਰ ਦੀ ਪਾਲਿਸੀ ਸੀ, ਉਸ ਦੇ ਮੁਤਾਬਿਕ ਸਾਡੇ ਜਿਹੜੇ ਉਣਹੱਤਰ ਬੰਦੇ ਨੇ, ਉਹਨਾਂ ਨੂੰ ਹਜੇ ਤੱਕ ਕੰਟਰੈਕਟ ਬੇਸ ਨਹੀਂ ਕੀਤਾ ਗਿਆ। ਜੇਕਰ ਸਾਡੀ ਸਰਕਾਰ, ਨਗਰ ਨਿਗਮ, ਸੀਵਰੇਜ ਬੋਰਡ ਸਾਡੀ ਮੰਗਾਂ ਪ੍ਰਵਾਨ ਨਹੀਂ ਕਰਦੀ ਤਾਂ ਇਸ ਸੰਘਰਸ਼ ਨੂੰ ਤੇਜ਼ ਕਰਕੇ ਸੀਵਰੇਜ ਮੋਟਰਾਂ ਜਲਦ ਤੋਂ ਜਲਦ ਜਾਮ ਕੀਤੇ ਜਾਣਗੇ।
ਸਰ, ਮੇਰਾ ਨਾਮ ਰਵੀ, ਜਨਰਲ ਸਕੱਤਰ ਸੀਵਰੇਜ ਵਰਕਰ ਯੂਨੀਅਨ ਦਾ ਜਨਰਲ ਸਕੱਤਰ ਹਾਂ। ਸਾਡੀ ਮੰਗਾਂ ਨੇ, ਜਿਹੜੇ ਸੀਵਰਮੈਨ ਸਾਥੀ ਕੱਚੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਕੰਟਰੈਕਟ ਬੇਸ ਸਰਕਾਰੀ ਕਰਨ ਦੀ ਸਾਡੀਆਂ ਮੰਗਾਂ ਨੇ। ਜੇਕਰ ਸਾਡੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਪ੍ਰਵਾਨ ਨਹੀਂ ਕਰਦੀ ਨਗਰ ਨਿਗਮ ਬਠਿੰਡਾ ਦੁਆਰਾ, ਤਾਂ ਅਸੀਂ ਸੀਵਰੇਜ ਸਿਸਟਮ ਜਿੰਨਾ ਵੀ ਹੈ ਸਾਰਾ ਬੰਦ ਕਰਨ ਲਈ ਤਿਆਰ ਹਾਂ। ਸ਼ਹਿਰ ਦੇ ਵਿੱਚ ਜਿੰਨੀਆਂ ਮੋਟਰਾਂ ਲੱਗੀਆਂ, ਉਹ ਵੀ ਅਸੀਂ ਬੰਦ ਕਰਨ ਲਈ ਤਿਆਰ ਹਾਂ। ਜੇਕਰ ਸਾਡੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਨਿਪਟਾਰਾ ਨਹੀਂ ਕਰਦੇ, ਅਸੀਂ ਬਹੁਤ ਸੰਘਰਸ਼ ਨੂੰ ਆਪਣੇ ਨੂੰ ਤੇਜ਼ ਕਰਨ ਲਈ ਤਿਆਰ ਹਾਂ। ਹੋ ਸਕਿਆ ਤਾਂ ਨਗਰ ਨਿਗਮ ਦੇ ਡਿਪਟੀ ਮੇਅਰ ਤੇ ਕਮਿਸ਼ਨਰ ਸਾਹਿਬ ਦਾ ਅਸੀਂ ਪੁਤਲਾ ਫੂਕਾ ਫੂਕਣ ਲਈ ਵੀ ਤਿਆਰ ਹਾਂ ਤੇ ਪੰਜਾਬ ਬਠਿੰਡੇ ਵਿੱਚ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਰੈਲੀਆਂ ਕੱਢਾਂਗੇ ਤੇ ਰੋਸ ਮ- ਮੁਜ਼ਾਹਰੇ ਕਰਾਂਗੇ ਜੀ। ਅੱਜ ਦਾ ਪ੍ਰਦਰਸ਼ਨ ਹੈ ਸਾਡਾ, ਅਸੀਂ ਸ਼ਹਿਰ ਦੇ ਵਿੱਚ ਰੈਲੀ ਕੱਢਣੀ ਹੈ, ਸ਼ਾਂਤੀਪੂਰਵਕ ਰੈਲੀ ਕੱਢਣੀ ਹੈ ਅਸੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸ਼ਹਿਰ ਵਾਸੀ ਸਾਡੇ ਸਾਡੇ ਤੋਂ ਪਰੇਸ਼ਾਨ ਹੋਣ। ਅਸੀਂ ਸ਼ਹਿਰ ਵਾਸੀਆਂ ਦੇ ਨਾਲ ਹੈ ਤੇ ਅਸੀਂ ਆਪਦੇ ਸੰਘਰਸ਼ ਨੂੰ, ਆਪਦੀ ਰੈਲੀ ਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਕੱਢਾਂਗੇ ਜੀ।
ਮੇਰਾ ਨਾਮ ਦੀਪਕ ਹੈ ਜੀ, ਮੈਂ ਕੱਚੇ ਸੀਵਰਮੈਨਾਂ ਚੋਂ ਇੱਕ ਹੈ ਜੀ।
ਸਰ, ਪੰਦਰਵਾਂ ਦਿਨ ਹੋ ਗਿਆ ਹੜਤਾਲ ਦਾ ਅੱਜ ਚਲਦੀ ਨੂੰ, ਤੇ ਜਿਹੜਾ ਨਗਰ ਨਿਗਮ ਦੇ ਉੱਚ ਅਧਿਕਾਰੀ ਨੇ, ਪ੍ਰਸ਼ਾਸਨ ਹੈ, ਜਿਹੜੀ ਸਰਕਾਰ ਹੈ, ਉਹ ਸਾਡੀਆਂ ਮੰਗਾਂ ਤੇ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ, ਤੇ ਮਜਬੂਰਨ ਅੱਜ ਸਾਨੂੰ ਰੋਸ਼ ਜ਼ਾਹਿਰ ਕਰਦੇ ਹੋਏ ਸ਼ਹਿਰ ਦੇ ਤਮਾਮ ਬਾਜ਼ਾਰਾਂ ਚੋਂ ਲੈ ਕੇ ਅੱਜ ਅਸੀਂ ਸ਼ਾਂਤੀਪੂਰਵਕ ਰੈਲੀ ਕੱਢਣਾ ਚਾਹੁੰਦੇ ਹਾਂ, ਤਾਂ ਕਿ ਸ਼ਹਿਰ ਵਾਸੀਆਂ ਨੂੰ ਪਤਾ ਲੱਗ ਸਕੇ ਕਿ ਅਸੀਂ ਵੀਹ ਪੰਦਰਾਂ ਵੀਹ ਸਾਲਾਂ ਤੋਂ ਇਹ ਕੱਚੇ ਸੀਵਰਮੈਨ ਚੱਲਦੇ ਆ ਰਹੇ ਨੇ ਤੇ ਅਸੀਂ ਆਪਣੀਆਂ ਮੰਗਾਂ ਪ੍ਰਤੀ ਬਹੁਤ ਪਰੇਸ਼ਾਨ ਹਾਂ। ਸਰ, ਅਗਲਾ ਕਦਮ ਅੱਜ ਅਸੀਂ ਪਹਿਲ ਕੀਤੀ ਹੈ ਜੀ, ਮਾਨਸਾ, ਬਰੇਟਾ ਤੇ ਫੀਲਡ ਵਰਕਸ਼ਾਪ ਯੂਨੀਅਨ ਤੋਂ ਸਾਡੇ ਨੁਮਾਇੰਦੇ ਆਏ ਨੇ ਜੀ ਆਪਣੀ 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 ਟੀਮਾਂ ਨੂੰ ਲੈ ਕੇ, ਤੇ ਉਹ ਸਾਡੇ ਨਾਲ ਸਮਰਥਨ 'ਚ ਨੇ, ਤੇ ਫੀਲਡ ਵਰਕਸ਼ਾਪ ਦੀ ਬਠਿੰਡਾ ਦੀ ਟੀਮ ਪੂਰੀ ਸਾਡੇ ਨਾਲ ਸਮਰਥਨ 'ਚ ਹੈ। ਤੇ ਜੇਕਰ ਸਾਡੀਆਂ ਮੰਗਾਂ ਜਲਦ ਤੋਂ ਜਲਦ ਨਗਰ ਨਿਗਮ ਬਠਿੰਡਾ ਤੇ ਸਰਕਾਰਾਂ ਨਹੀਂ ਮੰਨਦੀਆਂ ਤਾਂ ਆਉਣ ਵਾਲਾ ਜੋ ਸਮਾਂ ਹੈ ਉਹ ਮੋਟਰਾਂ ਜਾਮ ਕਰਾਂਗੇ ਤੇ ਸੀਵਰੇਜ ਸਿਸਟਮ ਟੋਟਲੀ ਬੰਦ ਕਰਾਂਗੇ।